ਠੀਕ ਹੈ ਸਵੇਰੇ ਪੂਰੇ 3:30 ਵਜੇ ਪੁਲਸ ਸਾਡੇ ਘਰ ਆ ਗਈ ਆ ਤੇ ਅੱਜ ਸਵੇਰੇ ਪੂਰੇ 4 ਵਜੇ ਆਣ ਕੇ ਉਹਨਾਂ ਨੇ ਦਰਵਾਜ਼ੇ ਸਾਡੇ ਖੁੱਲੇ ਹੁੰਦੇ ਕਿਉਂਕਿ 3 ਵਜੇ ਉੱਠ ਪੈਨੇ ਸਾਡਾ ਮਾਲ ਡੰਗਰ ਦਾ ਕੰਮ ਆ ਤੇ ਚਵਾਈ ਦਾ ਟਾਈਮ ਹੀ ਤੇ ਬੰਦੇ ਡੰਗਰ ਚੋਂ ਹੁੰਦੇ ਤੇ ਬ੍ਰਦਰ ਮੇਰੇ ਇੱਥੇ ਅੰਦਰ ਬੈਠੇ ਚਾਹ ਪੀਂਦੇ ਆਣ ਕੇ ਉਹਨਾਂ ਬੁਆ ਫੜਕਾਇਆ 15-16 ਜਾਣੇ ਪੁਲਸ ਵਾਲੇ ਆਏ ਆ ਇੱਕ ਮੈਡਮ ਆ ਉਥੋਂ ਸਿਟੀੋਂ ਆਈ ਆ ਰਾਣੀਕੌਰ ਆਪਣਾ ਨਾਮ ਦੱਸਦੀਓ ਤੇ ਉਹਨਾਂ ਨੇ ਕਿਹਾ ਆਪਾਂ ਕੀਤੇ ਨਿਸ਼ਾਨ ਨੂੰ ਮਿਲਣਾ ਸੀ ਮੈਂ ਕਿਹਾ ਮੈਂ ਤੁਹਾਨੂੰ ਆਪਣਾ ਕੋਈ ਕਸੂਰ ਤਾਂ ਦੱਸੋ ਕਿ ਕਿਹੜੇ ਬੇਸ ਤੇ ਕੜਦੇ ਤੁਸੀਂ ਹੁਣ ਕਿਆ ਨਹੀਂ ਤੁਸੀਂ ਤਰਨ ਤਰਨ ਆਜੋ ਮੋੜੀ ਮੋਟੀ ਇਨਵੈਸਟੀਗੇਸ਼ਨ ਕਰ ਰਹੀ ਹੈ ਤਰਨ ਤਰਨ ਆਜੋ ਆਣ ਕੇ ਲੈ ਆਇਓ ਤੁਸੀਂ ਸਾਡਾ ਡੀਵੀਆਰ ਵੀ ਜ਼ਬਰਦਸਤੀ ਖੋਲ ਕੇ ਲੈ ਗਏ ਹੋ ਤੇ ਬਹੁਤ ਤਕ ਆ ਗਈ ਕਿਤੇ ਵੀ ਕਰੇ ਹੈ ਨਹੀਂ ਕਿ ਇਹ ਕਰਦੇ ਔਰਤਾਂ ਨੂੰ ਵੀ ਚੱਕਿਆ ਜੀ ਨਹੀਂ ਵੱਡੇ ਐ ਮੈਂ ਔਰਤਾਂ ਨੂੰ ਵੀ ਚੱਕਿਆ ਮਨਜਿੰਦਰ ਸਿੰਘ ਦੀ ਜੀ ਭਰਜਾਈ ਆ ਉਹਨਾਂ ਨੂੰ ਕੱਲ ਉਹਨਾਂ ਨੂੰ ਵੀ ਚੁੱਕ ਕੇ ਲੈ ਗਏ ਆ ਤੇ ਅੱਜ ਇੱਥੇ ਵੀ ਬਹੁਤ ਮਤਲਬ ਨਾਲ ਦੋਕੇ ਦੋਕੇ ਮਾਰੇ ਇਰਤਾਂ ਨੂੰ ਅਸੀਂ ਕਿਹਾ ਵੀ ਅਸੀਂ ਸਾਰੇ ਨਾਲ ਚੱਲਦੇ ਆਂ ਤੇ ਕਿਹਦੇ ਸਾਰੇ ਆ ਜਾਣਾ ਫਿਰ ਸਾਰੇ ਬੇਰੋਜ਼ਗਾਰਤਾਂ ਨੂੰ ਵੀ ਬਾਹੂ ਫਿਰ ਚੇ ਇਦਾਂ ਕਰਦੇ ਆ ਤੇ ਵੀ ਕੈਮਰਾ ਰਿਕਾਰਡਿੰਗ ਵੀ ਲਾ ਹਾਂਜੀ ਸੀਸੀਟੀਵੀ ਕੈਮਰਾ ਦੀ ਰਿਕਾਰਡਿੰਗ ਵੀ ਵਾਈਫ ਨੇ ਨਾਲ ਆਇਆ ਫਿਰ ਇਹ ਉਹਨਾਂ ਨੇ ਕੋਈ ਬੱਚੇ ਨਹੀਂ ਦੇਖੇ ਕੋਈ ਕੁਝ ਨਹੀਂ ਦੇਖਿਆ ਮੇਰਾ ਨਾਮ ਸਿਮਰਨਜੀਤ ਕੋਰਾ ਮੈਂ ਨਿਸ਼ਾਨ ਸਿੰਘ ਦੀ ਪਰਚਾਈ ਲੱਗਦੀ ਆ ਵੀ ਬਹੁਤ ਦੁਖੀ ਹਿਰਦੇ ਨਾਲ ਇਹ ਕਹਿੰਨੇ ਵੀ ਬੋਟਾ ਪੈਣ ਦਾ ਇਹ ਭੁਗਤ ਰਹੇ ਆਂਦੇ ਕੀ ਸੀ ਸਰ ਸਾਡੇ ਬੱਚੇ ਵੀ ਨਹੀਂ ਦੇਖੇ ਗਏ ਸਾਰੇ ਬੱਚੇ ਸਕੂਲ ਦੀ ਅਜੇ ਬਹੁਤ 3:30 ਤੱਕ ਇੱਥੇ ਪਹੁੰਚ ਚੁੱਕੇ ਸੀ ਸਾਰਿਆਂ ਨੂੰ ਬਹੁਤ ਟੌਰਚਰ ਕੀਤਾ ਕਿਸੇ ਨੂੰ ਘਰੇ ਜਾਣ ਕੇ ਬਹੁਤੇ ਦਰਵਾਜ਼ੇ ਖੜਕਾਏ ਗਏ ਮੈਂ ਕਿ ਸਾਡੇ ਵੀਰ ਜੀ ਨੂੰ ਉੱਤੇ ਲੋਹੀ ਤੱਕ ਨਹੀਂ ਲੈਣ ਦਿੱਤੀ ਖਿੱਚ ਕੇ ਬਹੋਂ ਲੈ ਕੇ ਜਾਂਦੇ ਸੀ ਸਾਨੂੰ ਇਨਸਾਫ ਚਾਹੀਦਾ ਕੋਈ ਨਹੀਂ ਹੋਰ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਦੱਸੋ ਕਿਸ ਤਰ੍ਹਾਂ ਬਹਿਜਣਾ ਖਲਾਤਾ ਨੂੰ ਦੇਖੋ ਆ ਆ ਗੱਲ ਐ ਅਕੀਸ਼ ਹੋ ਰਹੀ ਹੈ ਕਿ ਹੁਣ ਇਹਨਾਂ ਨੂੰ ਗੁੱਸਾ ਘੱਟ ਰਿਹਾ ਕਿ ਜਿਹੜੀ ਵੋਟਾਂ ਨਾਲ ਜਿੱਤੇ ਐ ਸਹੀ ਮੈਨੇ ਜਿੱਤੇ ਨਹੀਂ ਸੀ ਉਦੋਂ ਵੀ ਬੂਥ ਕੈਪਚਰਿੰਗ ਕੀਤੀ ਉਦੋਂ ਸਾਡੇ ਬੂਥਾਂ ਚ ਸ਼ਾਮ ਨੂੰ 3-4 ਵਜੇ ਸਾਰੇ ਕਬਜ਼ਾ ਕਰ ਗਏ ਸੀ ਹੁਣ ਉਹ ਜਿੰਨੇ ਸਾਡੇ ਵਰਕਰ ਐ ਉਹਨਾਂ ਨੂੰ ਸੋਚਦੇ ਕਿ ਇਹਨਾਂ ਨੂੰ ਅਸੀਂ ਫੜ ਕੇ ਅੰਦਰ ਕਰਕੇ ਇਹਨਾਂ ਨੂੰ ਡਰਾਈਏ ਦੇਖੋ ਇੱਕ ਵੀ ਕਿਸੇ ਕਾਂਗਰਸ ਵਰਕਰ ਕਿਸੇ ਭਾਪੀ ਦਾ ਜਾਂ ਆ ਜਿਹੜਾ ਨਵਾਂ ਚੁੱਲਾ ਦਲ ਬਣਿਆ ਇਹਨਾਂ ਦੇ ਕਿਸੇ ਨੂੰ ਨਹੀਂ ਛੇੜ ਰੇ ਕੱਲੇ ਇਕਾਲੀ ਦਲ ਕਿਉਂਕਿ ਡਰ ਅਕਾਲੀ ਦਲ ਤੋਂ ਹੈ ਸੋ ਮੈਂ ਅਫਸਰ ਸਰਾਂ ਨੂੰ ਮੈਂ ਪਹਿਲੇ ਵੀ ਕਿਹਾ ਹੈ ਤੁਸੀਂ ਕਾਨੂੰਨ ਦੀਆਂ ਧੱਜੀਆਂ ਨਾ ਰਿਓ ਤੁਸੀਂ ਬੀਬੀਆਂ ਨੂੰ ਨਹੀਂ ਬਖਸ਼ਦੇ ਤੁਸੀਂ ਬੱਚਿਆਂ ਨੂੰ ਨਹੀਂ ਬਖਸ਼ਦੇ ਲੋਕਾਂ ਦੇ ਪਸ਼ੂ ਲਾਈਕ ਘਰੇ ਘਰੇ ਕੋਈ ਹੈ ਹੀ ਨਹੀਂ ਘਰੇ ਸਾਰਾ ਐਡਾ ਵੱਡਾ ਤੱਕਾ ਅਕਾਲੀ ਦਲ ਬਰਦਾਸ਼ਤ ਨਹੀਂ ਕਰੂਗਾ ਆ ਇਨਸਾਫ ਇਹਨਾਂ ਦਾ ਸ਼ਰਮਨੀ ਅਕਾਲੀ ਦਲ ਇਹਨਾਂ ਦੇ ਕੇਸ ਵੀ ਲੜੂਗਾ ਪਰ ਮੈਂ ਇਹ ਗੱਲ ਕਹਿਣਾ ਚਾਹਣਾ ਹੈ ਜਿਹੜੇ ਅਫਸਰ ਇਨਵੋਲਡ ਹੈ ਇਸ ਕੰਮ 'ਚ ਯਾਦ ਕਰ ਲੈਣ ਅੱਜ ਦਾ ਦਿਨ ਉਹਨਾਂ ਤੇ ਪੂਰੇ ਜਿਹੜੇ ਕਾਨੂੰਨ ਉਹਨਾਂ ਦੀ ਸਾਰੀ ਖਬਰ ਲਊਗਾ ਬਸ ਫਸਵੀ ਟੱਕਰ ਦੇਣਾ ਦੂਸਰੇ ਨੰਬਰ ਤੇ ਆਣ ਲੱਗਦਾ ਉਹ ਨਹੀਂ ਹੋ ਰਿਹਾ ਬੇਸਿਕ ਫਸਵੀ ਟੱਕਰ ਨਹੀਂ ਸਹੀ ਮੈਂ ਤਾਂ ਕਾਲੀ ਜਲਦੀ ਜਾਂਦਾ ਤੁਸੀਂ ਦੇਖ ਲਓ ਐਸਐਸਪੀ ਇਲੈਕਸ਼ਨ ਕਮਿਸ਼ਨ ਨੇ ਕਿਉਂ ਬਦਲ ਕਿਉਂ ਸਸਪੈਂਡ ਕੀਤਾ ਸਸਪੈਂਡ ਕਰਨਾ ਬੜਾ ਸੀਰੀਅਸ ਮੈਟਰ ਹੈ ਕਿਉਂ ਕੀਤਾ ਕਿਉਂਕਿ ਉਹਨਾਂ ਨੇ ਦੇਖਿਆ ਕਿ ਉਹਨਾਂ ਨੇ ਕੀ ਕੀਤਾ ਉਦੋਂ ਜਿੱਡੇ ਸਾਡੇ ਮੋਤਵਾਰ ਹਰ ਪਿੰਡ ਦੇ ਸਾਡੇ ਇੰਚਾਰ ਸੀ ਜਾਂ ਸਾਡੇ ਸਰਪੰਚ ਜੀ ਸਾਰਿਆਂ ਨੂੰ ਘਰੋਂ ਪਹਜਾਦਾ ਸੀ ਅਸੀਂ ਜਿਹੜੀ ਲੜਾਈ ਲੜੀ ਹੈ ਸਾਡੇ ਮੋਤਵਾਰ ਕੋਈ ਵੀ ਇਲੈਕਸ਼ਨ ਦੇ ਦੌਰਾਨ ਇੱਥੇ ਨਹੀਂ ਸੀ ਸਾਰਿਆਂ ਨੂੰ ਭਜਾਇਆ ਸੀ ਸਾਰਿਆਂ ਨੂੰ ਤੇ ਹੁਣ ਇਹਨਾਂ ਨੇ ਫਿਰ ਵੀ ਅਸੀਂ ਇੰਨੀ ਵੋਟਾਂ ਲੈ ਗਏ ਤੇ ਹੁਣ ਚਾਹੁੰਦੇ ਕਿ ਨੰਬਰ 2 ਵਰਕਰ ਜਿਹੜੇ ਬੱਚੇ ਆ ਉਹਨਾਂ ਸਾਰਿਆਂ ਨੂੰ ਅੰਦਰ ਦੇ ਦੇ ਦੋ ਹਟਾ ਮਸਾਂ ਦਿਹਾਤੀ ਦੀ ਐਸਐਸਪੀ ਨੇ ਸਸਪੈਂਡ ਕੀਤਾ ਹੈ ਕਿ ਮਨਿੰਦਰ ਸਿੰਘ ਦੇਖੋ ਉਹ ਕਿਉਂਕਿ ਉਹਨਾਂ ਨੇ ਉਹ ਐਸਐਸਪੀ ਨੂੰ ਉਹਨੇ ਕਿਹਾ ਕਿ ਆਹ ਬੰਦੇ ਨੂੰ ਫੜ ਕੇ ਲੈ ਕੇ ਆਓ ਤੇ ਉਹਨਾਂ ਨੇ ਕਿਹਾ ਮੈਂ ਨਹੀਂ ਮੈਂ ਨਹੀਂ ਗਲਤ ਕੰਮ ਕਰਨਾ ਤੇ ਉਹਨੂੰ ਬੜਤਾ ਇੱਥੋਂ ਦਾ ਐਸਐਸਪੀ ਵੀ ਕਿਉਂ ਚੋ ਛੁੱਟੀ ਕਿ ਲੈ ਗਿਆ ਉਹਨੂੰ ਕਹਿੰਦੇ ਸੀ ਕਿ ਫੜ ਕੇ ਲੈ ਕੇ ਆਓ ਉਹ ਕਹਿੰਦਾ ਮੈਂ ਨਹੀਂ ਅੱਜ ਗਲਤ ਕੰਮ ਕਰ ਸਕਦਾ ਛੁੱਟੀ ਲੈ ਗਈ ਕੋਈ ਦਲੇਰ ਅਫਸਰ ਵੀ ਹੁੰਦੇ ਆ ਕੋਈ ਇਹਨਾਂ ਵਰਗੇ ਜਿਹੜੇ ਹੁਣ ਨਹੀਂ ਲੱਗੇ ਉਹ ਸੋਚਦੇ ਕਿ ਮੈਂ ਐਸਐਸਪੀ ਰਹਿ ਜਾਊਂਗਾ ਮੈਂ ਡੀਐਸਪੀ ਰਹਿ ਜਾਊਂਗਾ ਆ ਤਾਂ ਤੁਹਾਡੀ ਨੌਕਰੀ ਕਿ ਕਿਸਾਲ ਵਾਸਤੇ ਰਹਿ ਗਈ ਆ ਹੁਣ ਤੁਹਾਨੂੰ ਭੁਗਤਣਾ ਪੈਣਾ ਖਲਾਸ ਪਹਿਲਾਂ ਨਹੀਂ ਸੀ ਦੇਖੇ ਲੱਗਦਾ ਹੈ ਕਿ ਇਹ ਆਉਣ ਵਾਲੇ ਸਮੇਂ ਚ ਰਾਜਨੀਤੀ ਕੋਈ ਅਲੱਗ ਮੋੜ ਲੈ ਗਈ ਮੈਂ ਤਾਂ ਹੈਰਾਨ ਹੈ ਕੀ ਐਜੇ ਹਾਲਾਤ ਫਿਰ ਤਾਂ ਇਲੈਕਸ਼ਨ ਖੋਣੇ ਨਹੀਂ ਚਾਹੀਦੇ ਫਿਰ ਤਾਂ ਜੇ ਤੁਸੀਂ ਬੂਥ ਕੈਪਚਰ ਕਰਕੇ ਤੁਸੀਂ ਜੋ ਮਰਜ਼ੀ ਕਰ ਲੋ ਪਹਿਲੇ ਪੰਚਾਇਤੀ ਇਲੈਕਸ਼ਨ ਹੋਏ ਕਿਸੇ ਨੂੰ ਲੜ ਨਹੀਂ ਦਿੱਤਾ ਕਾਗਜ਼ ਸਾਰੇ ਰੱਦ ਕਰਤੇ ਹੋ ਮੈਂ ਤਾਂ ਸੋਚਦਾ ਸੀ ਕਿ ਨੈਸ਼ਨਲ ਇਲੈਕਸ਼ਨ ਤਾਂ ਕੁਝ ਹੋਊਗਾ ਪਰ ਇਹਨਾਂ ਨੇ ਨੈਸ਼ਨਲ ਇਲੈਕਸ਼ਨ ਦੀ ਵੀ ਧੱਜੀਆਂ ਉਡਾਤੀਆਂ ਕੋਈ ਵਰਕਰਾਂ ਦੀ ਜੋਸ਼ ਨਹੀਂ ਕੋਈ ਐਸਾ ਬੋਗੋਈ ਐਸਾ ਕੋਈ ਫਰਕ ਨਹੀਂ ਪੈਂਦਾ ਕਾਲੀਦਲ ਵਰਕਰ ਨੂੰ ਅਸੀਂ ਉਹਨਾਂ ਦੀ ਲੜਾਈ ਲੜਾਂਗੇ ਸਾਡੇ ਵਰਕਰ ਕੈਮ ਹੈ ਤੇ ਜਿੰਨਾ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ ਤੁਹਾਡੀ ਹੁਣ ਜਮਾਨਤਾ ਜੱਫ ਹੋਣੀ ਹੈ ਰਾਜ ਦੀ ਭੁਲਰ ਲਗਾਤਾਰ ਐਸਆਈਟੀ ਦੀ ਗੱਲ ਕਰੀ ਜਾ ਰਿਹਾ ਗੈਂਗਸਟਰ ਬਾਦ ਦੀ ਕਹਿੰਦਾ ਖਤਮ ਕਰ ਦੇ ਲਈ ਐਸਆਈਟੀ ਬਣਾਓ ਸੀਐਮ ਸਾਹਿਬ ਨੂੰ ਮੰਗ ਕਰ ਰਹੇ ਇਹਨੂੰ ਕਿਸ ਤਰ੍ਹਾਂ ਦੇ ਮੈਂ ਤੁਹਾਨੂੰ ਸਹੀ ਦੱਸਾਂ ਇਹਨਾਂ ਨੂੰ ਸਾਰੇ ਨੂੰ ਕਾਂਗਰਸ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕੀ ਇੱਕ ਧਰਮੀ ਫੌਜੀ ਪਰਿਵਾਰ ਨੂੰ ਐਜੇ ਲੱਭ ਲੈ ਰਹੇ ਸਭ ਤੋਂ ਵੱਡਾ ਗੈਂਗਸਟਰ ਤਾਂ ਭਗਵੰਤ ਮਾਨ ਦਾ ਕੇਜਰੀ ਵਾਲਾ ਹੈ ਜਿਹੜਾ ਫਰੋਤੀਆਂ ਲੈ ਰਹੇ ਹੈ ਟੈਲੀਫੋਨ ਕਰਕੇ ਇਹ ਸਿਲੈਕਸ਼ਨ ਵਾਸਤੇ ਸਾਰੇ ਬਿਲਡਰਾਂ ਤੋਂ ਸਾਰੇ ਇੰਡਸਟਰੀ ਤੋਂ ਪੈਸੇ ਖੋਏ ਇਹਨਾਂ ਨੇ ਉਹ ਹਰ ਬੰਦੇ ਨੇ ਉਹਨਾਂ ਨੇ ਮੈਨੂੰ ਆਪ ਦੱਸਿਆ ਸਾਨੂੰ ਟੈਲੀਫੋਨ ਆਇਆ ਕਿ ਇੰਨੇ ਪੈਸੇ ਦਿਓ ਇੰਨੇ ਪੈਸੇ ਦਿਓ ਇੰਨੇ ਪੈਸੇ ਦਿਓ ਸਭ ਤੋਂ ਵੱਡੇ ਤਾਂ ਫਰੋਤੀਆ ਕੇਜਰੀ ਵਾਲਾ ਹੈ ਜਿਹੜਾ ਪੰਜਾਬ ਨੂੰ ਲੁੱਟਣ ਤੇ ਲੱਗਿਆ ਸਭ ਤੋਂ ਪਹਿਲੇ ਇਹ ਤੂੰ ਬਚਾਉਂਦੀ ਲੋੜ ਹੈ ਬਸ ਸਾਹਿਬ ਇੱਕ ਇੱਕ ਨਿਸ਼ਾਨਾ ਕਾਲਾ ਕਾਲੀ ਦਾ ਲੇਖ ਥੋੜਾ ਜਿਹਾ ਮੇਰਾ ਪੁਆਇੰਟ ਸਮਝ ਲਿਓ ਨਾ ਤਾਂ ਕਾਂਗਰਸ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਨਾ ਕਾਂਗਰਸ ਦਾ ਕੋਈ ਵਰਕਰ ਹੋਇਆ ਕਿਉਂਕਿ ਡਰ ਡਰ ਕਾਲੀ ਦਲ ਤੋਂ ਸਾਰੇ ਰਲੇ ਮਿਲੇ ਆ ਤੁਸੀਂ ਤੁਸੀਂ ਇੱਕ ਗੱਲ ਦੇਖ ਲਓ ਰਾਜਾ ਬੜਿੰਗ ਇਹਨਾਂ ਦੇ ਪ੍ਰਧਾਨ ਹੈ ਕਿੰਨੀ ਵਾਰ ਭਗਵੰਤ ਮਾਨ ਨੇ ਕਿਹਾ ਤੇਰੀ ਫਾਈਲਾਂ ਮੇਰੇ ਕੋਲੇ ਪਈਆਂ ਇੱਕ ਵਾਰ ਫੜਿਆ ਉਹਨੇ 80 ਐਕਟ ਦੇ ਇਲੈਕਸ਼ਨ ਦਰਨ ਹੋਇਆ ਇੱਕ ਵਾਰ ਫੜਿਆ ਨਹੀਂ ਕਿਉਂਕਿ ਇਹ ਸਾਰੇ ਇਕੱਠੇ ਆ ਸਰ ਜੀ ਸਰਪੰਚ ਜੀ ਸਰ ਜੀ ਤੁਹਾਡੇ ਹਾਂਜੀ ਹੈ ਸਰ ਜੀ ਸਰ ਜੀ ਮੇਰੇ ਹਸਮੈਂਡ ਸੁੱਤੇ ਸੀ ਬੰਦੇ ਠਾਕੇ ਸਾਡਾ ਦੁੱਧ ਦਾ ਕੰਮ ਆ ਕਾਰੋਬਾਰ ਬੰਦੇ ਠਾਕੇ ਆਣ ਕੇ ਲੰਮੇ ਪੈਗੇ ਸਾਡੇ ਦਿਲ ਚ ਕੋਈ ਡੋਟ ਨਹੀਂ ਇਹੋ ਜਿਹਾ ਗਾਪੀ ਸਾਨੂੰ ਕੋਈ ਖਤਰਾ ਹੋਵੇ ਸਾਡੇ ਦਰਵਾਜੇ ਵੀ ਸਾਰੇ ਖੁੱਲਿਆ ਜੇ ਸਾਡੇ ਦਿਲ ਚ ਕੋਈ ਇਹੋ ਜੀ ਗੱਲ ਹੁੰਦੀ ਆ ਅਸੀਂ ਆਪਣਾ ਬਚਾ ਕਰਦੇ ਹਨਾ ਸਾਨੂੰ ਨੇ ਸਾਫ ਚ ਐਦਾਂ ਵਾ ਸੁੱਤੇ ਪਿਆ ਨੂੰ ਆਣ ਕੇ ਉਹਨਾਂ ਨੇ ਲਾਈਟਾਂ ਜਗਾਈਆਂ ਸਿੱਧੇ ਅੰਦਰ ਹੀ ਚਲ ਗਏ ਹੋ ਉਸ ਵੀ ਦੱਸਿਆ ਗਿਆ ਵੀ ਕੀ ਮਾਮਲਾ ਦਰਜ ਹੋਇਆ ਕਦੀ ਕਿਸ ਖੇਚੇ ਤੇ ਆ ਜਾਓ 10 ਵਜੇ 2 ਮਿੰਟ ਦਾ ਟਾਈਮ ਨਹੀਂ ਉਹਨਾਂ ਨੇ ਦਿੱਤਾ 2 ਮਿੰਟ ਦਾ ਟਾਈਮ ਕੀ ਹੁੰਦਾ ਅਜੇ ਤੇ ਅਸੀਂ ਆਪਣੇ ਸ਼ਾਲਵ ਨਹੀਂ ਸੀ ਛੋੜੇ ਹੋਏ ਸੀ ਬਾਹਰ ਉੱਠ ਲਿਆ ਤਾਂ ਕਿ ਉਹਨਾਂ ਨੇ ਆਇਆ ਪਰ ਥੂ ਪਾ ਦਿੱਤਾ ਕੋਈ ਟਾਈਮ ਨਹੀਂ ਦਿੱਤਾ ਕੋ ਕੁਛ ਨਹੀਂ ਇਹਨਾਂ ਮਤਲਬ ਇਹ ਹੋ ਗਿਆ ਵੀ ਇਹ ਡਰ ਜਾਣਗੇ ਅਸੀਂ ਡਰਨ ਵਾਲੇ ਨਹੀਂ ਆਉਣ ਵਾਲੇ ਇਲੈਕਸ਼ਨ 'ਚ ਔਰ ਜ਼ਿਆਦਾ ਖੜਾ ਹੋਵਾਂਗੇ ਸ਼੍ਰੋਮਣੀ ਅਕਾਲੀ ਦਲ ਕਿਉਂ ਉੱਠਿਆ ਵਾ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਬੀਬੀਆਂ ਨੂੰ ਮੈਂ ਹੌਸਲਾ ਦੇ ਰਹੀ ਆ ਕਿ ਅਸੀਂ ਤੁਹਾਡੇ ਨਾਲ ਵਾ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਵਾ ਜੇ ਸੰਘਰਸ਼ ਵਿੱਢਣ ਦੀ ਲੋੜ ਪਈ ਤੇ ਅਸੀਂ ਤੁਹਾਡੇ ਨਾਲ ਸੰਘਰਸ਼ ਲੜਾਂਗੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਸੰਘਰਸ਼ਾਂ ਦੀ ਪਾਰਟੀ ਆ ਜਿੱਤਣ ਤੋਂ ਬਾਅਦ ਜਿਹੜਾ ਇਹ ਕੀਤਾ ਜਾ ਰਿਹਾ ਹੈ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਜੀ ਜਿੱਤਣ ਤੋਂ ਬਾਅਦ ਬਹੁਤ ਘਟਿਆ ਸੋਚ ਘਟਿਆ ਸੋਚ ਅਸਲ ਵਿੱਚ ਉਹ ਧੋਖੇ ਨਾਲ ਜਿੱਤੇ ਆ ਜਾਲੀ ਵੋਟਾਂ ਪਾ ਕੇ ਜਿੱਤੇ ਆ ਲੋਕਤੰਤਰ ਦਾ ਕਾਣ ਕੀਤਾ ਗਿਆ ਤੇ ਇੱਕ ਸਭ ਦੀ ਉਹਨੇ ਦੀ ਹਾਰ ਵਾ ਤੇ ਸਾਡੀ ਜਿੱਤ ਤੋਂ ਬੁਖਲਾਏ ਹੋਏ ਨੇ ਉਹ ਹਾਂਜੀ 2027 ਚ ਮੰਤਰੀ ਬਣਨ ਜਾ ਰਹੇ ਹੋ ਜੇ ਜਿੱਤਦੇ ਹੋ ਤਾਂ ਬਾਲ ਸਾਹਿਬ ਨੇ ਕਹਿ ਦਿੱਤਾ ਐਨਾਨਸ ਕਰਤਾ ਜੀ ਸਾਨੂੰ ਇੱਕ ਹੌਸਲਾ ਦਿੱਤਾ ਬਹੁਤ ਵੱਡਾ ਕੀ ਕੀ ਕਹਿਣਾ ਚਾਹੋਗੇ ਜੇ ਜਿੱਤਦੇ ਨਹੀਂ ਜੇ ਲਾਹ ਹੀ ਦੋ ਤੁਸੀਂ ਅੱਛਾ ਜੇ ਲਾਹ ਜੇ ਅਸੀਂ ਅੱਗੇ ਜਿੱਤੇ ਪਏ ਆ ਆ ਤੇ ਹਾਂਜੀ ਪ੍ਰਸ਼ਾਸਨ ਨੇ ਤਾਂ ਕੈਸਾ ਹੀ ਕੀਤੀ ਐ ਅਸੀਂ ਅੱਗੇ ਜਿੱਤੇ ਹੋਏ ਆ ਅੱਜ ਬਾਲ ਸਾਹਿਬ ਆਏ ਪਰਿਵਾਰ ਨਾਲ ਬੁਲਾ ਕੇ ਕੀ ਕੀ ਕਿਸ ਤਰ੍ਹਾਂ ਵੇਖਦੇ ਹੋ ਨਹੀਂ ਸਾਨੂੰ ਬਹੁਤ ਚੰਗਾ ਲੱਗਾ ਸਾਡੀ ਇਹਨਾਂ ਨੇ ਬਹੁਤ ਸਨਵਾਈ ਕੀਤੀ ਅੱਜ ਹਾਂਜੀ ਸਾਡੀ ਇੱਕ ਕਾਲ ਤੇ ਉਹ ਆਏ ਆ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਡੇ ਵਾਸਤੇ ਟਾਈਮ ਕੱਢਿਆ ਸਿੰਘ ਸੰਧੂ ਨੂੰ ਮੈਂ ਕਹੂੰਗੀ ਪੀ ਹਲਕਾ ਤੇਰਾ ਵਾ ਲੋਕ ਤੇਰੇ ਆ ਸਾਡੇ ਵੀ ਆ ਤੁਹਾਡੇ ਵੀ ਅਸੀਂ ਸਾਰੇ ਭੈਣ ਭਰਾਵਾਂ ਦਾ ਉਹਨਾਂ ਨਾਲ ਕਿਉਂ ਧੱਕੇਸ਼ਾਈ ਕੀਤੀ ਜਾ ਰਹੀ ਆ ਧੋਖੇ ਨਾ ਜਿੱਤਦੇ ਲਿਆ ਵਾ ਤੇ ਪਰ ਉਹਨਾਂ ਨੂੰ ਇਹ ਵੀ ਅਕਾਲੀ ਦਲ ਉੱਠ ਰਿਹਾ ਵਾ ਸਾਰੀਆਂ ਪਾਰਟੀਆਂ ਅਕਾਲੀ ਦਲ ਨੂੰ ਦਬਾ ਰਹੀਆਂ ਵਾਂ ਬਾਕੀ ਪਰਿਵਾਰ ਨੂੰ ਮੈਂ ਹੌਸਲਾ ਦਿੰਨੀ ਆ ਕਿ ਅਸੀਂ ਤੁਹਾਡੇ ਨਾਲ ਵਾਂ ਅਸੀਂ ਤੁਹਾਡੇ ਨਾਲ ਲੜਾਂਗੇ ਤੇ ਖੜਾਂਗੇ ਕਿਤੇ ਵੀ ਸੰਘਰਸ਼ ਦੀ ਲੋੜ ਪਈ ਤਾਂ ਅਸੀਂ ਤੁਹਾਡੇ ਨਾਲ ਪੁਲ ਵਰਕਰਾਂ ਨੂੰ ਅੱਜ ਸੁਨੇਹਾ ਦਿੱਤਾ ਜਾ ਰਿਹਾ ਕਿ ਅਸੀਂ ਤੁਹਾਡੇ ਨਾਲ ਆ ਤੁਹਾਡੇ ਲਈ ਖੜਾਂਗੇ ਵੀ ਤੁਹਾਡੇ ਲਈ ਲੜਾਂਗੇ ਵੀ ਔਰ ਇਹ ਵੀ ਐਲਾਨ ਕੀਤਾ ਕਿ ਸੁਭੀਤ ਸਿੰਘ ਬਾਦਲ ਵੱਲੋਂ ਕਿ ਜਿੰਨਾ ਜਿੰਨਾ ਆਗੂ ਵਰਕਰਾਂ ਦੇ ਖਿਲਾਫ ਪੁਲਿਸ ਵੱਲੋਂ ਮਾਮਲੇ ਦਰਜ ਕੀਤੇ ਜਾ ਰਹੇ ਉਹਨਾਂ ਸਾਰਿਆਂ ਦੀ ਕਾਨੂੰਨੀ ਲੜਾਈ ਸ਼੍ਰੋਮਣੀ ਅਕਾਲੀ ਦਲ ਲੜੇਗਾ